ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਵਕਤ ਕੋਟਕਪੂਰਾ ਵਿੱਚ ਰੈਲੀ ਕਰ ਰਹੇ ਨੇ। ਦੱਸਦੇ ਨੇ ਕਿ ਕਈ ਜ਼ਿਲ੍ਹਿਆਂ ਵਿੱਚ ਹੁੰਦੇ ਹੋਏ ਇਸ ਵਕਤ ਫਰੀਦਕੋਟ ਵਿੱਚ ਜਿਹੜਾ ਹੈਗਾ ਉਹ ਪਹੁੰਚੇ ਨੇ। ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਅਤੇ ਪ੍ਰਧਾਨ ਸਾਹਿਬ ਪਹੁੰਚੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਉਹਨਾਂ ਦੇ ਨਾਲ ਕਰਾਂਗੇ ਕਿ ਕਿਸ ਤਰੀਕੇ ਨਾਲ ਰੈਲੀਆਂ ਜਿਹੜੀਆਂ ਨੇ ਉਹਨਾਂ ਦੀਆਂ ਰਹੀਆਂ ਨੇ, ਤਾਂ ਗੱਲਬਾਤ ਜਿਹੜੀ ਹੈਗੀ ਉਹਨਾਂ ਨਾਲ ਕੀਤੀ ਜਾਵੇਗੀ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਸੁਖਬੀਰ ਸਿੰਘ ਬਾਦਲ ਸਾਹਿਬ ਖੜੇ ਨੇ। ਚਾਰ ਜ਼ਿਲ੍ਹਿਆਂ ਵਿੱਚ ਰੈਲੀਆਂ ਰੈਲੀਆਂ ਕੀਤੀਆਂ ਤੇ ਤਿੰਨ ਦੋ ਜ਼ਿਲ੍ਹਿਆਂ ਵਿੱਚ ਕਿਸ ਤਰੀਕੇ ਦਾ ਰਿਸਪੌਂਸ ਹੈ?
ਤੁਸੀਂ ਦੇਖ ਰਹੇ ਹੋ, ਕੱਲਾ ਅਕਾਲੀ ਦਲ ਹੈ ਜਿਹਨੂੰ ਰਿਸਪੌਂਸ ਮਿਲ ਰਿਹਾ, ਕੱਲਾ ਅਕਾਲੀ ਦਲ ਹੈ ਜਿਹੜਾ ਰੈਲੀਆਂ ਕਰੀਆਂ, ਬਾਕੀ ਸਾਰੇ ਮੈਦਾਨ ਚੋਂ ਭੱਜ ਗਏ ਆ।
ਬਾਦਲ ਸਾਹਿਬ, ਇੱਕ ਪੰਜਾਬ ਸਰਕਾਰ ਵੱਲੋਂ ਪਟਵਾਰੀਆਂ ਨੂੰ ਫੋਰਸ ਕੀਤਾ ਜਾ ਰਿਹਾ ਕਿ ਨਹਿਰੀ
ਮੈਂ ਉਹੀ ਅੱਜ ਕਿਹਾ, ਪੰਜਾਬ ਸਰਕਾਰ ਕੇਜਰੀਵਾਲ ਦੇ ਹੁਕਮ ਤੇ ਪੰਜਾਬ ਦਾ ਪਾਣੀ ਹਰਿਆਣੇ ਤੇ delhi ਨੂੰ ਦੇਣਾ ਚਾਹੁੰਦੇ ਹੈ। ਪਟਵਾਰੀਆਂ ਨੂੰ ਕਹਿ ਰਹੇ ਹੈ ਕਿ ਤੁਸੀਂ ਲਿਖ ਕੇ ਦਿਓ ਕਿ ਟੇਲਾਂ ਪੂਰੀਆਂ, ਸਰਪਲਸ ਪਾਣੀ ਹੈ, ਕਿਉਂਕਿ ਸੁਪਰੀਮ ਕੋਰਟ 'ਚ ਐਫੀਡੇਵਿਟ ਦੇਣਗੇ ਤੇ ਸੁਪਰੀਮ ਕੋਰਟ ਤੋਂ ਹੁਕਮ ਲੈਣਗੇ ਕਿ ਪੰਜਾਬ ਦਾ ਪਾਣੀ ਹਰਿਆਣਾ ਤੇ ਨੂੰ ਦੇ ਦਿਓ। ਕਿਸੇ ਹਾਲਤ 'ਚ ਅਸੀਂ ਨਹੀਂ ਦੇਣ ਦੇਵਾਂਗੇ, ਭਾਵੇਂ ਜਾਨਾਂ ਚਲੀ ਜਾਣ, ਪੰਜਾਬ ਦਾ ਇੱਕ ਬੂੰਦ ਪਾਣੀ ਅਸੀਂ ਨਹੀਂ ਜਾਣ ਦੇਵਾਂਗੇ।
ਤੁਹਾਡੀ ਰੈਲੀ ਵਿੱਚ ਬੀਬੀ ਹਜ਼ਾਰ ਹਜ਼ਾਰ ਰੁਪਏ ਵਾਲੇ ਬੋਰਡ ਲੈ ਕੇ ਪਹੁੰਚੀਆਂ ਨੇ।
ਉਹ ਸਾਰੀ ਠੱਗੀ ਮਾਰ ਲਈ ਇਹਨਾਂ ਨੇ।
ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇਸ ਵਕਤ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਉਹਨਾਂ ਨੇ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਹੱਦ ਤੇ ਪਾਣੀ ਦੀ ਇੱਕ ਬੂੰਦ ਜਿਹੜੀ ਹੈਗੀ ਆ ਉਹ ਕਿਸੇ ਨੂੰ ਨਹੀਂ ਦਿੱਤੀ ਜਾਊਗੀ। ਪੰਜਾਬ ਕੋਲ ਜਿਹੜਾ ਪਾਣੀ ਹੈਗਾ ਉਹ ਓਨਾ ਕੁ ਹੈਗਾ ਜਿੰਨਾ ਕਿ ਜ਼ਰੂਰਤ ਹੈਗੀ ਹੈ, ਜਾਂ ਉਸ ਦੀ ਗੱਲ ਕੀਤੀ ਜਾਵੇ ਕਿ ਕਿੰਨਾ ਕੁ ਜਿਹੜਾ ਹੈਗਾ ਰਿਸਪੌਂਸ ਮਿਲ ਰਿਹਾ। ਰਿਸਪੌਂਸ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜਿੰਨਾ ਰਿਸਪੌਂਸ ਕਿਸੇ ਵੀ ਪਾਰਟੀ ਨੂੰ ਨਹੀਂ ਮਿਲਦਾ ਨਜ਼ਰ ਆ ਰਿਹਾ। ਫਿਲਹਾਲ ਵੇਖਦੇ ਹਾਂ ਕਿ ਇੱਕ ਤਰੀਕ ਨੂੰ ਵੋਟਾਂ ਕਿਸ ਦੇ ਹੱਕ ਵਿੱਚ ਜ਼ਿਆਦਾ ਪੈਂਦੀਆਂ ਨੇ ਅਤੇ ਭਾਰਤ ਵਿੱਚ ਕਿਸ ਦੀ ਸਰਕਾਰ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਵਕਤ ਕੋਟਕਪੂਰਾ ਵਿੱਚ ਰੈਲੀ ਕਰ ਰਹੇ ਨੇ। ਦੱਸਦੇ ਨੇ ਕਿ ਕਈ ਜ਼ਿਲ੍ਹਿਆਂ ਵਿੱਚ ਹੁੰਦੇ ਹੋਏ ਇਸ ਵਕਤ ਫਰੀਦਕੋਟ ਵਿੱਚ ਜਿਹੜਾ ਹੈਗਾ ਉਹ ਪਹੁੰਚੇ ਨੇ। ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਅਤੇ ਪ੍ਰਧਾਨ ਸਾਹਿਬ ਪਹੁੰਚੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਉਹਨਾਂ ਦੇ ਨਾਲ ਕਰਾਂਗੇ ਕਿ ਕਿਸ ਤਰੀਕੇ ਨਾਲ ਰੈਲੀਆਂ ਜਿਹੜੀਆਂ ਨੇ ਉਹਨਾਂ ਦੀਆਂ ਰਹੀਆਂ ਨੇ, ਤਾਂ ਗੱਲਬਾਤ ਜਿਹੜੀ ਹੈਗੀ ਉਹਨਾਂ ਨਾਲ ਕੀਤੀ ਜਾਵੇਗੀ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਸੁਖਬੀਰ ਸਿੰਘ ਬਾਦਲ ਸਾਹਿਬ ਖੜੇ ਨੇ। ਚਾਰ ਜ਼ਿਲ੍ਹਿਆਂ ਵਿੱਚ ਰੈਲੀਆਂ ਰੈਲੀਆਂ ਕੀਤੀਆਂ ਤੇ ਤਿੰਨ ਦੋ ਜ਼ਿਲ੍ਹਿਆਂ ਵਿੱਚ ਕਿਸ ਤਰੀਕੇ ਦਾ ਰਿਸਪੌਂਸ ਹੈ?
ਤੁਸੀਂ ਦੇਖ ਰਹੇ ਹੋ, ਕੱਲਾ ਅਕਾਲੀ ਦਲ ਹੈ ਜਿਹਨੂੰ ਰਿਸਪੌਂਸ ਮਿਲ ਰਿਹਾ, ਕੱਲਾ ਅਕਾਲੀ ਦਲ ਹੈ ਜਿਹੜਾ ਰੈਲੀਆਂ ਕਰੀਆਂ, ਬਾਕੀ ਸਾਰੇ ਮੈਦਾਨ ਚੋਂ ਭੱਜ ਗਏ ਆ।
ਬਾਦਲ ਸਾਹਿਬ, ਇੱਕ ਪੰਜਾਬ ਸਰਕਾਰ ਵੱਲੋਂ ਪਟਵਾਰੀਆਂ ਨੂੰ ਫੋਰਸ ਕੀਤਾ ਜਾ ਰਿਹਾ ਕਿ ਨਹਿਰੀ
ਮੈਂ ਉਹੀ ਅੱਜ ਕਿਹਾ, ਪੰਜਾਬ ਸਰਕਾਰ ਕੇਜਰੀਵਾਲ ਦੇ ਹੁਕਮ ਤੇ ਪੰਜਾਬ ਦਾ ਪਾਣੀ ਹਰਿਆਣੇ ਤੇ delhi ਨੂੰ ਦੇਣਾ ਚਾਹੁੰਦੇ ਹੈ। ਪਟਵਾਰੀਆਂ ਨੂੰ ਕਹਿ ਰਹੇ ਹੈ ਕਿ ਤੁਸੀਂ ਲਿਖ ਕੇ ਦਿਓ ਕਿ ਟੇਲਾਂ ਪੂਰੀਆਂ, ਸਰਪਲਸ ਪਾਣੀ ਹੈ, ਕਿਉਂਕਿ ਸੁਪਰੀਮ ਕੋਰਟ 'ਚ ਐਫੀਡੇਵਿਟ ਦੇਣਗੇ ਤੇ ਸੁਪਰੀਮ ਕੋਰਟ ਤੋਂ ਹੁਕਮ ਲੈਣਗੇ ਕਿ ਪੰਜਾਬ ਦਾ ਪਾਣੀ ਹਰਿਆਣਾ ਤੇ ਨੂੰ ਦੇ ਦਿਓ। ਕਿਸੇ ਹਾਲਤ 'ਚ ਅਸੀਂ ਨਹੀਂ ਦੇਣ ਦੇਵਾਂਗੇ, ਭਾਵੇਂ ਜਾਨਾਂ ਚਲੀ ਜਾਣ, ਪੰਜਾਬ ਦਾ ਇੱਕ ਬੂੰਦ ਪਾਣੀ ਅਸੀਂ ਨਹੀਂ ਜਾਣ ਦੇਵਾਂਗੇ।
ਤੁਹਾਡੀ ਰੈਲੀ ਵਿੱਚ ਬੀਬੀ ਹਜ਼ਾਰ ਹਜ਼ਾਰ ਰੁਪਏ ਵਾਲੇ ਬੋਰਡ ਲੈ ਕੇ ਪਹੁੰਚੀਆਂ ਨੇ।
ਉਹ ਸਾਰੀ ਠੱਗੀ ਮਾਰ ਲਈ ਇਹਨਾਂ ਨੇ।
ਅ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇਸ ਵਕਤ ਸਾਡੇ ਨਾਲ ਮੌਜੂਦ ਸੀਗੇ। ਅ, ਗੱਲਬਾਤ ਉਹਨਾਂ ਨੇ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਅ, ਹੱਦ ਤੇ ਪਾਣੀ ਦੀ ਇੱਕ ਬੂੰਦ ਜਿਹੜੀ ਹੈਗੀ ਆ ਉਹ ਕਿਸੇ ਨੂੰ ਨਹੀਂ ਦਿੱਤੀ ਜਾਊਗੀ। ਪੰਜਾਬ ਕੋਲ ਜਿਹੜਾ ਪਾਣੀ ਹੈਗਾ ਉਹ ਅ, ਉਹਨਾਂ ਕੁ ਹੈਗਾ ਜਿੰਨਾ ਕਿ ਜ਼ਰੂਰਤ ਹੈਗੀ ਹੈ, ਜਾਂ ਉਸ ਦੀ ਗੱਲ ਕੀਤੀ ਜਾਵੇ ਕਿ ਪ- ਕਿੰਨਾ ਕੁ ਜਿਹੜਾ ਹੈਗਾ ਰਿਸਪੌਂਸ ਮਿਲ ਰਿਹਾ। ਰਿਸਪੌਂਸ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜਿੰਨਾ ਰਿਸਪੌਂਸ ਕਿਸੇ ਵੀ ਪਾਰਟੀ ਨੂੰ ਨਹੀਂ ਮਿਲਦਾ ਨਜ਼ਰ ਆ ਰਿਹਾ। ਫਿਲਹਾਲ ਵੇਖਦੇ ਹਾਂ ਕਿ ਇੱਕ ਤਰੀਕ ਨੂੰ ਵੋਟਾਂ ਕਿਸ ਦੇ ਹੱਕ ਵਿੱਚ ਜ਼ਿਆਦਾ ਪੈਂਦੀਆਂ ਨੇ ਅਤੇ ਭਾਰਤ ਵਿੱਚ ਕਿਸ ਦੀ ਸਰਕਾਰ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।